ਚੱਲ, ਚੱਲ, ਚੱਲ। ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ, ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ ਹੈ, ਲਾਲ ਰੰਗ ਦਾ ਆਇਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ। ਆਹ ਤਾਂ ਵੱਜਦਾ ਹੀ ਹੈ। ਲਾ।
ਕਿਹੜਾ, ਇਹੀ ਹੈ? ਆਹੀ ਹੈ? ਚਲੋ ਫਿਰ ਕਿੱਥੇ ਜਾਏਗਾ? ਚੱਲ, ਕਿੱਧਰ ਨਹੀਂ ਜਾਂਦਾ। ਲੈ ਭੈਣ ਨੂੰ।
ਮੋੜੇਗਾ, ਮੋੜੇਗਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕੰਨੀ।
ਠਹਿਰ ਜਾ ਪਿੱਛੇ।
ਵਿੱਚ ਮਾਰੇਗਾ, ਖੜ ਜਾ।
ਵਿੱਚ ਨਾ ਮਾਰੇ।
ਫਿਰ ਲਾਈਟਾਂ ਦੀ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰ ਦੇ ਇਹਨੂੰ ਆਰਾਮ ਨਾਲ।
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ ਉਹਨਾਂ ਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ। ਧਿਆਨ ਦਿਓ, ਧਿਆਨ ਦਿਓ।
ਕੋਈ ਨਹੀਂ, ਕੋਈ ਨਹੀਂ।
ਪਿੱਛੇ ਰੱਖ ਫਾਸਲਾ।
ਇਹ ਇੱਧਰ ਨੂੰ ਮੁੜੇਗਾ ਦੇਵੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦਿਆ। ਪਿੱਛੇ ਰੱਖ।
ਕੋਈ ਨਹੀਂ, ਕੋਈ ਨਹੀਂ।
ਲਾ ਫੋਨ, ਫੋਨ ਲਾ ਲੈ।
ਇਹਦੇ ਡਰਾਈਵਰ ਦੀ ਕੁਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ ਕਿਤੇ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੇ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ। ਉਹ ਕੱਟ ਮਾਰਦਾ ਉਹ। ਇੱਧਰ ਦਿਖਾ, ਕੱਟ ਮਾਰੂਗਾ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ।
ਯਾਰ, ਆਹੋ, ਉਹੀ ਤਾਂ ਹੈ ਭੈਣ ਦਾ ਲੰਨਾ।
ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ, ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ?
ਚੱਲਣ ਦੇ ਉਹਨਾਂ ਕੋਈ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ। ਧਿਆਨ ਸੇ।
ਬ੍ਰੇਕ ਮਾਰੂਗਾ ਤਾਂ ਫੋਨ ਨਾ ਸੁਣ, ਫੋਨ ਚੱਕੀ, ਫੋਨ ਨਾ ਸੁਣ, ਫੋਨ ਨਾ ਸੁਣ।
ਬਾਅਦ ਚ ਕਰੀ ਬਾਈ ਹੁਣ।
ਉਹ ਬਾਅਦ ਚ ਕਰੀ, 10 ਮਿੰਟਾਂ ਬਾਅਦ ਗੱਲ, ਬਾਅਦ ਚ ਕਰੀ, ਬਾਅਦ।
ਬਾਅਦ ਚ ਕਰੀਗਾ। ਹੈਲੋ, ਕੱਟ ਮਾਰੂਗਾ, ਦੇਖੀ। ਮੈਂ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ।
ਹੜਾ ਦੇ ਵਿੱਚ।
ਆ ਵਿੱਕੀ, ਵਿੱਕੀ ਇਹਨੂੰ ਜਮੀ ਨਹੀਂ ਚਲਾਉਣ ਦਾ ਪਤਾ ਕੰਜਰ ਦੇ।
ਚੱਲ ਚੱਲ ਚੱਲ।
ਦੋਨੇ।
ਜਾ, ਜਾ, ਜਾ। ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਔਰ ਸਾਡੇ ਪਾਤੜਾਂ ਤੋਂ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹ ਗੱਡੀ ਦੇ ਮਗਰ ਲੱਗੇ ਹੋਏ ਆ। ਔਰ ਜਿਵੇਂ ਵੀ ਇਨਪੁਟ ਹੋਏਗੀ, ਮੈਂ ਜ਼ਰੂਰ ਸ਼ੇਅਰ ਕਰਾਂਗਾ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ, ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ। ਫੜਨਾ ਉਸ ਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ। ਹੁਣ ਭੱਜ ਗਿਆ ਹੈਗਾ।